ਪੰਜਾਬੀਓ, ਇੱਕ ਕਹਾਵਤ ਏ, ਕਹਿੰਦੇ ਨੇ ਜਦੋਂ ਵਾੜ ਹੀ ਖੇਤ ਨੂੰ ਖਾਵਣ ਲੱਗੇ ਤੇ ਫਿਰ ਕੌਣ ਕਰੇ ਰਖਵਾਲੀ। ਆਹ ਇੱਕ ਨਵੀਂ ਵੀਡੀਓ ਸਾਹਮਣੇ ਆ ਗਈ। ਇੱਕ ਪੁਲਿਸ ਵਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਜਾ ਰਹੀ ਸੀ ਤੇ ਉਹ ਜਦੋਂ ਦੂਜੇ ਗੁਪਤ ਸੂਚਨਾ ਦੇ ਤਹਿਤ ਜਿਹੜੇ ਪੁਲਿਸ ਵਾਲੇ ਸੀ, ਉਹਨਾਂ ਨੇ ਹਾਈਜੈਕ ਨਾਕਾ ਲਾਇਆ ਸੀ ਤੇ ਇਹ ਫਿਰ ਉੱਥੇ ਫੜੀ ਗਈ। ਤੁਸੀਂ ਦੇਖੋ, ਮਹਿੰਗੀ ਗੱਡੀ ਥਾਰ ਤੇ ਉਹਦੇ ਵਿੱਚ ਜਿਹੜੀ ਇਹ ਪੁਲਿਸ ਵਾਲੀ, ਇਹ ਰੀਲਾਂ ਬਹੁਤ ਬਣਾਉਂਦੀ ਸੀ, ਰੀਲਾਂ ਕਰਕੇ ਇਹ ਮਸ਼ਹੂਰ ਸੀ ਤੇ ਜਦੋਂ ਇਹਦੇ ਤੇ ਕਾਰਵਾਈ ਹੋਈ ਤੇ ਇਹ ਹੁਣ ਫੜੀ ਗਈ। ਫੜੀ ਕਿੱਥੋਂ ਗਈ, ਕਿਵੇਂ ਫੜੀ ਗਈ, ਕਿੰਨਾ ਇਹਦੇ ਕੋਲੋਂ ਨਸ਼ਾ ਫੜੀਚਿਆ, ਕਿੰਨੀ ਹੈਰੋਇਨ ਫੜੀਚੀ, ਆਪਾਂ ਪੂਰੀ ਗੱਲਬਾਤ ਦੱਸਦੇ ਆਂ। ਇਹ ਜਿਹੜੀ ਪੁਲਿਸ ਵਾਲੀ ਆ, ਦੱਸਿਆ ਇਹ ਜਾ ਰਿਹਾ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਹਦੀ ਪੁੱਛਗਿੱਛ ਕੀਤੀ ਜਾਂ ਜਿਹੜੇ ਇਹਦੀ ਇਨਕੁਆਇਰੀ ਕਰਦੇ ਪਏ ਨੇ, ਉਹਨਾਂ ਨੇ ਇਹ ਦੱਸਿਆ ਵੀ ਜਿਹੜਾ ਬਠਿੰਡਾ ਦੇ ਵਿੱਚ ਜਿਹੜਾ ਬਾਦਲ ਰੋਡ ਆ, ਜਿੱਥੇ ਚੌਂਕ ਇੱਕ ਬਣਦਾ ਲਾਡੋ ਰਾਣੀ, ਧੀ ਲਾਡੋ ਰਾਣੀ, ਉੱਥੋਂ ਇਹ ਪੁਲਿਸ ਵਾਲੀ ਸੀ ਜਿਹੜੀ ਥਾਰ ਤੇ ਆ ਰਹੀ ਸੀ ਤੇ ਜਦੋਂ ਅੱਗੇ ਪੁਲਿਸ ਵਾਲਿਆਂ ਨੇ ਹਾਈਜੈਕ ਨਾਕਾ ਲਗਾਇਆ ਹੋਇਆ ਸੀ, ਗੁਪਤ ਸੂਚਨਾ ਸੀ, ਇਹਨੂੰ ਰੋਕਿਆ ਗਿਆ। ਜਦੋਂ ਰੋਕਿਆ ਗਿਆ ਤੇ ਇਹਦੀ ਗੱਡੀ ਦੀ ਜੋ ਤਲਾਸ਼ੀ ਲਈ ਗਈ ਤੇ ਵਿੱਚੋਂ 17.76 ਗ੍ਰਾਮ ਜਿਹੜੀ ਹੈਰੋਇਨ ਸੀ ਉਹ ਮਿਲੀ ਤੇ ਇਹਨੂੰ ਪੁਲਿਸ ਵਾਲਿਆਂ ਨੇ ਦਬੋਚ ਲਿਆ। ਪਹਿਲਾਂ ਇਹ ਮਾਨਸਾ ਦੇ ਵਿੱਚ ਤਾਇਨਾਤ ਸੀ ਤੇ ਹੁਣ ਜਿਹੜੀ ਇਹਦੀ ਡਿਊਟੀ ਆ ਉਹ ਬਠਿੰਡਾ ਦੇ ਪੁਲਿਸ ਲਾਈਨ ਦੇ ਵਿੱਚ ਸੀ। ਤੁਸੀਂ ਦੇਖੋ, ਜਿਹੜੇ ਪੁਲਿਸ ਵਾਲੇ ਨੇ, ਜੇਕਰ ਉਹ ਹੁਣ ਇਦਾਂ ਦੇ ਕੰਮ ਕਰਨ ਲੱਗਣਗੇ, ਫਿਰ ਨਸ਼ਾ ਕਿਵੇਂ ਬੰਦ ਹੋਊਗਾ? ਲੋਕ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਚੋਰਾਂ ਨਾਲ ਕੁੱਤੀ ਰਲੀ ਪਈ। ਲੋਕ ਤਾਂ ਪਹਿਲਾਂ ਹੀ ਇਹ ਕਹਿੰਦੇ ਨੇ ਵੀ ਜਿਹੜਾ ਇਹ ਚਿੱਟਾ ਵਿਕਦਾ ਪਿਆ ਨਾ, ਇਹ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਵਿਕਦਾ ਪਿਆ। ਹੁਣ ਇਹਦੀ ਪੁੱਛਗਿੱਛ ਕੀਤੀ ਜਾ ਰਹੀ, ਇਹਦੇ ਕੋਲੋਂ ਪੁੱਛਿਆ ਜਾ ਰਿਹਾ ਵੀ ਇਹ ਕਿੱਥੋਂ ਲੈ ਕੇ ਆਈ, ਕਿੱਥੇ ਲੈ ਕੇ ਜਾ ਰਹੀ ਸੀ, ਅੱਗੇ ਇਹਨੇ ਕਿਸੇ ਨੂੰ ਸਪਲਾਈ ਕਰਨਾ ਸੀ ਜਾਂ ਇਹਨੇ ਆਪ ਇਹਦੀ ਵਰਤੋਂ ਕਰਨੀ ਸੀ। ਸਾਰੀ ਪੁੱਛਗਿੱਛ ਕੀਤੀ ਜਾ ਰਹੀ, ਤਫਤੀਸ਼ ਜਾਰੀ। ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦੀ ਜਿਹੜੀ ਥਾਰ ਗੱਡੀ ਆ, ਉਹ ਵੀ ਜ਼ਬਤ ਕਰ ਲਈ ਗਈ ਪੁਲਿਸ ਦੇ ਵੱਲੋਂ। ਤੁਸੀਂ ਇਹ ਦੇਖੋ ਵੀ ਹੁਣ ਇਹਦਾ ਘਰ ਢਾਇਆ ਜਾਊਗਾ ਜਾਂ ਜਿਹੜੇ ਹੋਰ ਵੱਡੇ ਪੁਲਿਸ ਅਫਸਰ ਨੇ, ਜਿਨ੍ਹਾਂ ਦਾ ਨਾਂ ਆਇਆ ਵੀ ਉਹਨਾਂ ਨੇ ਬਹੁਤ ਵੱਡੇ ਡਰੱਗ ਰੈਕਟ ਚਲਾਏ ਸੀ, ਜਿਵੇਂ AIG Rajjit Bhullar ਜਾਂ ਬਿਕਰਮਜੀਤ ਮਜੀਠੀਆ ਜਾਂ ਜਿਹੜੇ ਹੋਰ ਗੁਰਦੀਪ ਰਾਣੋ ਵਰਗੇ ਨੇ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚੱਲੂਗਾ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲੂਗਾ? ਕੀ ਜਿਹੜੇ ਛੋਟੇ-ਮੋਟੇ ਨਸ਼ਾ ਤਸਕਰ ਨੇ, ਸਰਕਾਰ ਹੁਣ ਉਹਨਾਂ ਦੇ ਘਰਾਂ ਤੇ ਤਾਂ ਪੀਲਾ ਪੰਜਾ ਚਲਾ ਰਹੀ। ਜਿਹੜੀ ਹੁਣ ਇਹ ਪੁਲਿਸ ਵਾਲੀ ਫੜੀ ਗਈ, ਜਿਹਦੇ ਕੋਲੇ ਮਹਿੰਗੀ ਥਾਰ ਗੱਡੀ ਸੀ, ਹੁਣ ਇਹਦਾ ਘਰ ਵੀ ਢਾਇਆ ਜਾਊਗਾ ਜਾਂ ਫਿਰ ਇਹਨੂੰ ਬਖਸ਼ਿਆ ਜਾਊਗਾ ਜਾਂ ਫਿਰ ਛੱਡ ਦਿੱਤਾ ਜਾਊਗਾ? ਹੁਣ ਮੈਂ ਤੁਹਾਨੂੰ ਇੱਕ ਘਟਨਾ ਦੱਸਦਾ।
ਫਿਰੋਜ਼ਪੁਰ ਦੇ ਵਿੱਚ ਦੋ ਪੁਲਿਸ ਵਾਲੇ ਦੋ ਪੈਕਟ ਚਿੱਟੇ ਦੇ ਸਮੇਤ ਫੜੇ ਗਏ। ਫੜੇ ਕਿੱਥੋਂ ਗਏ? ਜਿਹੜੀ ਆਪਾਂ ਹੁਸੈਨੀ ਵਾਲਾ ਬਾਰਡਰ ਆ, ਉੱਥੇ ਇੱਕ ਪਿੰਡ ਏ ਕਾਲੂ ਵਾਲਾ, ਉੱਥੇ ਉਹ ਫੜੇ ਗਏ। ਉਹਨਾਂ ਦੀ BSF ਨੇ ਤਲਾਸ਼ੀ ਕੀਤੀ ਤੇ ਜਿਹੜਾ ਗੱਡੀ ਦਾ ਅਗਲਾ ਮਰਗਾਟ ਹੁੰਦਾ, ਉਹਦੇ ਵਿੱਚੋਂ 2 ਕਿਲੋ ਚਿੱਟਾ ਨਿਕਲਿਆ। ਤੇ ਜਦੋਂ ਉਹ ਜਿਹੜੀ ਕਾਰਵਾਈ ਸੀ, ਉਹ ਫਿਰੋਜ਼ਪੁਰ ਦੀ ਜਿਹੜਾ SSP ਦਫ਼ਤਰ, ਉਹਦੇ ਧਿਆਨ ਦੇ ਵਿੱਚ ਆਈ ਤੇ ਅੱਜ ਤੱਕ ਪਤਾ ਨਹੀਂ ਲੱਗਾ ਵੀ ਉਹ ਪੁਲਿਸ ਵਾਲਿਆਂ ਤੇ ਕੀ ਕਾਰਵਾਈ ਹੋਈ ਜਾਂ ਉਹਨਾਂ ਦੀ ਪੜਤਾਲ ਹੋਈ ਜਾਂ ਨਹੀਂ ਹੋਈ। ਲੋਕਾਂ ਨੇ ਫਿਰੋਜ਼ਪੁਰ ਦੇ ਵਿੱਚ ਧਰਨਾ ਵੀ ਲਾਇਆ ਵੀ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਨੇ ਸਗੋਂ ਇਹ ਸ਼ੋਅ ਕੀਤਾ ਜੀ, ਇਹ ਤਾਂ ਉੱਥੇ ਗਸ਼ਤ ਕਰਨ ਗਏ ਸੀ। ਤੁਸੀਂ ਦੇਖੋ, ਜੇ ਗਸ਼ਤ ਕਰਨ ਉੱਥੇ ਉਹਨਾਂ ਨੇ ਜਾਣੀ ਸੀ ਤੇ ਉਹਨਾਂ ਕੋਲੋਂ ਕੋਈ ਦੋ ਪੁਲਿਸ ਵਾਲਿਆਂ ਨੇ ਜਾਣਾ ਸੀ? ਜੇ ਗਸ਼ਤ ਕਰਨ ਜਾਂਦੇ ਤਾਂ ਘੱਟੋ ਘੱਟ ਕੋਈ 10-15 ਪੁਲਿਸ ਵਾਲਿਆਂ ਦੀ ਟੀਮ ਜਾਂਦੀ ਜਾਂ ਕੋਈ ਮੇਨ ਅਫਸਰ ਉੱਥੇ ਨਾਲ ਹੁੰਦੇ। ਉਹ ਜਿਹੜਾ ਮਾਮਲਾ ਸੀ, ਐਵੇਂ ਰੁਲ ਖੁਲ ਗਿਆ। ਹੁਣ ਤੁਸੀਂ ਇਹ ਦੱਸੋ ਆਪਣੇ ਕਮੈਂਟਾਂ ਦੇ ਵਿੱਚ, ਜਿਹੜਾ ਇਹ ਮਾਮਲਾ ਇਸ ਪੁਲਿਸ ਵਾਲੀ ਤੇ ਦਰਜ ਕੀਤਾ ਗਿਆ, ਕੀ ਇਹਦੇ ਤੇ ਵੀ ਹੁਣ ਕੋਈ ਕਾਰਵਾਈ ਹੋਊਗੀ ਜਾਂ ਇਹਨੂੰ ਵੀ ਕੋਈ ਸਖਤ ਸਜ਼ਾ ਮਿਲੂਗੀ ਜਾਂ ਨਹੀਂ ਮਿਲੂਗੀ? ਜਿਵੇਂ ਹੁਣ ਸਰਕਾਰ ਨੇ ਇੱਕ ਨਵਾਂ ਕਾਨੂੰਨ ਪਾਸ ਕਰ ਦਿੱਤਾ ਵੀ ਜਿਹੜਾ ਨਸ਼ੇ ਵੇਚਦੇ ਨੇ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ। ਇਹ ਪਹਿਲੀ ਵਾਰ ਹੋਇਆ ਕਾਨੂੰਨ ਦੇ ਵਿੱਚ ਵੀ ਜਿਹੜੇ ਨਸ਼ੇ ਵੇਚਦੇ ਨੇ, ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਏਗੀ। ਉਹਨਾਂ ਤੇ ਜਿਹੜਾ ਡੈਥ ਦਾ ਕਾਨੂੰਨ ਆ, ਉਹ ਲਾਗੂ ਹੋਊਗਾ। ਹੁਣ ਜਿਹੜੇ ਪੁਲਿਸ ਵਾਲੇ ਨੇ, ਉਹਨਾਂ ਨੂੰ ਤਾਂ ਬਖਸ਼ਿਆ ਜਾ ਰਿਹਾ, ਉਹਨਾਂ ਨੂੰ ਤਾਂ ਛੱਡਿਆ ਜਾ ਰਿਹਾ। ਹੁਣ ਇਹ ਤਾਂ ਫੜੀ ਗਈ, ਜਿਹੜੇ ਹੋਰ ਕਈ ਪੁਲਿਸ ਅਫਸਰ ਨੇ, ਜਿਹੜੇ ਵੱਡੇ ਅਫਸਰ ਨੇ, ਉਹਨਾਂ ਤੇ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ? ਹੁਣ ਜਿਹੜੇ ਵੱਡੇ ਬੰਦੇ ਨੇ, ਬਿਕਰਮਜੀਤ ਮਜੀਠੀਏ ਵਰਗੇ ਜਾਂ ਗੁਰਦੀਪ ਰਾਣੋ ਵਰਗੇ, ਉਹਦੀ ਆਲੀਸ਼ਾਨ ਕੋਠੀ, ਮਹਿਲ ਵਰਗੀ ਕੋਠੀ, ਉਹਨਾਂ ਤੇ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ? ਤੁਸੀਂ ਦੇਖੋ, ਜਿਹੜੀ ਸਰਕਾਰ ਆ, ਉਹ ਵੱਡੇ ਮਗਰਮੱਛਾਂ ਨੂੰ ਹੱਥ ਕਿਉਂ ਨਹੀਂ ਪਾਉਂਦੀ? ਕੀ ਉਹਨਾਂ ਤੋਂ ਕੋਈ ਡਰ ਲੱਗਦਾ? ਕੀ ਉਹਨਾਂ ਤੋਂ ਕੋਈ ਝੇਪ ਆ? ਕੀ ਉਹਨਾਂ ਦੀ ਸਰਕਾਰ ਕੋਈ ਕਾਣੀ ਆ? ਇਹ ਵੱਡੇ ਸਵਾਲ ਨੇ। ਹੁਣ ਤੁਸੀਂ ਦੇਖੋ, ਜਿਹੜੇ ਹੁਣ ਨਿੱਕੇ ਨਿੱਕੇ ਮੁਲਾਜ਼ਮ ਨੇ ਪੁਲਿਸ ਵਾਲੇ, ਉਹਨਾਂ ਦੀ ਤਨਖਾਹ ਲਾ ਲਓ ਵੱਧ ਤੋਂ ਵੱਧ 70,000, 80,000 ਹੋਊਗੀ। ਪਹਿਲੀ ਗੱਲ ਤਾਂ ਜਿਹੜੇ ਹੈੱਡ ਕਾਂਸਟੇਬਲ ਨੇ, ਉਹਨਾਂ ਦੀ 40-50 ਹਜ਼ਾਰ ਤੋਂ ਵੱਧ ਤਨਖਾਹ ਹੁੰਦੀ ਹੀ ਨਹੀਂ। ਤੇ ਦੂਜੀ ਗੱਲ ਇਹ ਵੀ ਇਹ ਜਿਹੜੀਆਂ 15-15, 20-20 ਲੱਖ ਦੀਆਂ ਗੱਡੀਆਂ ਨੇ, ਉਹਨਾਂ ਕੋਲੇ ਕਿਵੇਂ ਆ ਗਈਆਂ, ਕਿੱਥੋਂ ਆ ਗਈਆਂ? ਇਹ ਸਾਰੀ ਜਾਂਚ ਹੋਣੀ ਚਾਹੀਦੀ ਵੀ 40-50 ਹਜ਼ਾਰ ਵਾਲਾ ਜਿਹੜਾ ਮੁਲਾਜ਼ਮ ਆ, ਉਹਦੇ ਕੋਲੇ 15-20 ਲੱਖ ਵਾਲੀ ਗੱਡੀ ਕਿਵੇਂ ਆ ਗਈ? ਕਿਉਂਕਿ 40-50 ਹਜ਼ਾਰ ਨਾਲ ਤਾਂ ਬੰਦੇ ਦੇ ਖਰਚੇ ਹੀ ਪੂਰੇ ਹੁੰਦੇ ਨੇ, ਬਹੁਤ ਸਾਰੇ ਘਰਾਂ ਦੇ ਵੀ ਖਰਚੇ ਨੇ ਜਾਂ ਉਹਨੇ ਹੋਰ ਵੀ ਬੜੇ ਸਾਰੇ ਖਰਚੇ ਕਰਨੇ ਹੁੰਦੇ ਨੇ। ਇਹ ਸਾਰੀ ਜਾਂਚ ਹੋਣੀ ਚਾਹੀਦੀ। ਤੇ ਜਿਹੜੇ ਨਸ਼ਾ ਤਸਕਰ ਨਸ਼ਾ ਵੇਚਦੇ ਰਹੇ, ਉਹਨਾਂ ਨੇ ਅੱਜ ਵੱਡੀਆਂ ਵੱਡੀਆਂ ਆਲੀਸ਼ਾਨ ਕੋਠੀਆਂ ਬਣਾ ਲਈਆਂ।
ਮੈਂ ਦੇਖਦਾ ਰਿਹਾ ਵੀ ਜਿਨ੍ਹਾਂ ਨੇ ਨਸ਼ਾ ਵੇਚਣਾ ਸ਼ੁਰੂ ਕੀਤਾ, ਉਹਨਾਂ ਕੋਲੇ ਅੱਜ ਥਾਰਾਂ ਗੱਡੀਆਂ ਨੇ ਜਾਂ ਉਹਨਾਂ ਕੋਲੇ ਫੋਰਚੂਨਰਾਂ ਨੇ, ਉਹਨਾਂ ਕੋਲੇ ਮਹਿੰਗੀਆਂ ਮਹਿੰਗੀਆਂ ਹਵੇਲੀਆਂ ਨੇ, ਮਹਿੰਗੇ ਘਰ ਨੇ ਜਾਂ ਉਹਨਾਂ ਨੇ ਕਈ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ ਨੇ। ਹੁਣ ਸਰਕਾਰ ਨੇ ਜਦੋਂ ਇਹ ਪੀਲਾ ਪੰਜਾ ਚਲਾਉਣਾ ਸ਼ੁਰੂ ਕੀਤਾ ਤੇ ਹੁਣ ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਦਾ ਕੰਮ ਇਹ ਬਣਦਾ ਵੀ ਚਿੱਟੇ ਨੂੰ ਰੋਕਿਆ ਜਾਵੇ, ਚਿੱਟੇ ਨੂੰ ਬੰਦ ਕੀਤਾ ਜਾਵੇ, ਕਿ ਉਹਨਾਂ ਦੇ ਘਰਾਂ ਤੇ ਵੀ ਹੁਣ ਪੀਲਾ ਪੰਜਾ ਚੱਲੂਗਾ? ਜਿਵੇਂ ਇਹ ਥਾਰ ਵਾਲੀ ਕੁੜੀ ਫੜੀ ਗਈ, ਹੈੱਡ ਕਾਂਸਟੇਬਲ ਸੀ, ਇਹਦੇ ਕੋਲੋਂ 17.71 ਗ੍ਰਾਮ ਹੈਰੋਇਨ ਮਿਲੀ, ਇਹਦੇ ਘਰ ਤੇ ਵੀ ਪੀਲਾ ਪੰਜਾ ਚੱਲੂਗਾ? ਜਿਹੜੇ ਵੱਡੇ ਅਫਸਰ ਨੇ ਉਹਨਾਂ ਤੇ ਵੀ ਪੀਲਾ ਪੰਜਾ ਚੱਲੂਗਾ, ਜਾਂ ਜਿਹੜੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਘੁੰਮਦੇ ਨੇ ਪੁਲਿਸ ਵਾਲੇ ਜਾਂ ਹੋਰ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਚਿੱਟੇ ਦੇ ਨਾਲ ਜਾਂ ਨਸ਼ਾ ਤਸਕਰੀ ਦੇ ਨਾਲ ਘਰ ਬਣਾਏ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਕੋਈ ਜਾਂਚ ਹੋਊਗੀ? ਇਹ ਬਹੁਤ ਸਾਰੇ ਸਵਾਲ ਨੇ। ਤੁਸੀਂ ਵੀ ਆਪਣਾ ਕਮੈਂਟ ਲਿਖਿਓ ਕਿ ਹੁਣ ਜਿਹੜੇ ਪੁਲਿਸ ਵਾਲੇ ਫੜੇ ਜਾ ਰਹੇ ਨੇ ਜਾਂ ਇਹ ਕੁੜੀ ਜਿਵੇਂ ਫੜੀ ਗਈ ਪੁਲਿਸ ਵਾਲੀ ਹੈੱਡ ਕਾਂਸਟੇਬਲ, ਕੀ ਇਹਦੇ ਤੇ ਕੋਈ ਸਖਤ ਕਾਰਵਾਈ ਕੀਤੀ ਜਾਊਗੀ? ਇਹਦੇ ਘਰ ਤੇ ਪੀਲਾ ਪੰਜਾ ਚਲਾਇਆ ਜਾਊਗਾ? ਕਿਉਂਕਿ ਪੁਲਿਸ ਵਾਲਿਆਂ ਨੇ ਤਾਂ ਰਾਖੀ ਕਰਨੀ ਹੁੰਦੀ। ਲੋਕ ਤਾਂ ਪਹਿਲਾਂ ਹੀ ਕਹਿੰਦੇ ਨੇ ਵੀ ਜਿਹੜੇ ਪੁਲਿਸ ਵਾਲੇ ਨੇ ਉਹ ਅੱਜ ਚਿੱਟਾ ਵੇਚਦੇ ਪਏ ਨੇ, ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਚਿੱਟਾ ਨਹੀਂ ਵੇਚਿਆ ਜਾ ਸਕਦਾ। ਹੁਣ ਪਿੱਛੇ ਜਿਹੇ ਇੱਕ ਖਬਰ ਆਈ ਸੀ, ਮੋਹਾਲੀ ਦੇ ਵਿੱਚ ਇੱਕ ਕੁੜੀ ਮੁੰਡਾ ਹੈੱਡ ਕਾਂਸਟੇਬਲ ਤੇ ਨਾਲ ਉਹਦੇ ਇੱਕ ਕੁੜੀ, ਉਹ ਫੜੀ ਗਈ। ਉਹ ਉੱਥੇ ਚਿੱਟਾ ਵੇਚਦੇ ਸੀ, ਨਾਲੇ ਪੁਲਿਸ ਵਾਲੇ ਸੀ, ਤੇ ਉਹ ਜਿਹੜਾ ਹੈੱਡ ਕਾਂਸਟੇਬਲ ਸੀ ਉਹ ਫਰੀਦਕੋਟ ਦਾ ਸੀ, ਉਹਦੇ ਤੇ ਕਾਰਵਾਈ ਹੋਈ। ਕਿੰਨੇ ਸਾਰੇ ਇਸ ਤਰ੍ਹਾਂ ਮੁਲਾਜ਼ਮ ਨੇ ਜਾਂ ਜਿਹੜਾ ਜੇਲ੍ਹਾਂ ਦੇ ਵਿੱਚ ਚਿੱਟਾ ਵਿਕਦਾ ਪਿਆ। ਹੁਣ ਪਿਛਲੇ ਦਿਨੀ ਸਰਵਣ ਸਿੰਘ ਪੰਧੇਰ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤੇ ਉਹਨੇ ਵੱਡੇ ਖੁਲਾਸੇ ਕੀਤੇ। ਕਹਿੰਦਾ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਕਹਿੰਦਾ ਮੈਂ ਦੱਸ ਦਿੰਦਾ ਵੀ ਉੱਥੇ ਜੇਲ੍ਹਾਂ ਦੇ ਵਿੱਚ ਕਿੰਨਾ ਚਿੱਟਾ ਵਿਕਦਾ, ਕਿੰਨਾ ਉੱਥੇ ਨਸ਼ਾ ਵਿਕਦਾ, ਉਹ ਅੰਦਰ ਕਿਵੇਂ ਜਾ ਰਿਹਾ। ਵੱਡੇ ਸਵਾਲ ਉਹਨੇ ਉਠਾਏ ਵੀ ਇੱਕ ਪਾਸੇ ਤਾਂ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਤੇ ਦੂਜੇ ਪਾਸੇ ਜੇਲ੍ਹਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕੀ ਜਾਂਦਾ। ਉਹ ਕਿੱਥੋਂ ਜਾਂਦਾ? ਉੱਡ ਕੇ ਤਾਂ ਜਾਂਦਾ ਨਹੀਂ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੀ ਉੱਥੇ ਜਾ ਰਿਹਾ, ਜਾਂ ਤਾਂ ਮਿਲੀ ਭੁਗਤ ਨਾਲ ਜਾ ਰਿਹਾ ਤੇ ਜਾਂ ਫਿਰ ਕੋਈ ਚੋਰੀ ਲੈ ਕੇ ਜਾ ਰਿਹਾ। ਤੇ ਉੱਥੇ ਸਖਤਾਈ ਇੰਨੀ ਹੁੰਦੀ ਵੀ ਚੋਰੀ ਕੋਈ ਲੈ ਕੇ ਜਾ ਹੀ ਨਹੀਂ ਸਕਦਾ। ਵੱਡੇ ਸਵਾਲ ਸਰਵਣ ਸਿੰਘ ਪੰਧੇਰ, ਕਿਸਾਨ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ, ਉਹਨਾਂ ਨੇ ਵੀ ਖੜੇ ਕੀਤੇ ਸੀ। ਤੁਸੀਂ ਵੀ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।